ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਹੁਣ ਮੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਗਨੇਰੀਆਂ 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 ਵੇ ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਵੇ ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ। ਗਨੇਰੀਆਂ ਗਨੇਰੀਆਂ ਨੀ ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਬਾਗਾਂ ਵਿੱਚ ਮਿਰਚਾਂ ਬਥੇਰੀਆਂ। ਨੀ ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਬਾਗਾਂ ਵਿੱਚ ਮਿਰਚਾਂ ਬਥੇਰੀਆਂ।
ਨੱਚਣ ਵਾਲੇ ਦੀ ਅੱਡੀ ਨੀ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨੀ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ ਨੀ ਬੋਲੀ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ ਵੇ ਜੀਜਾ ਤਾਸ਼ ਖੇਡਣੀ ਸਿੱਖ, ਵੇ ਜੀਜਾ ਤਾਸ਼ ਖੇਡਣੀ ਸਿੱਖ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ
ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ।
ਕਦੇ ਨਾ ਲੜੀਆਂ ਭੈਣਾਂ, ਭੈਣਾਂ ਕਦੇ ਨਾ ਲੜੀਆਂ, ਸਾਡੂ ਵਰਗੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ। ਨਿੱਕੀਏ ਬਦਲੀਏ, ਨਿੱਕੇ ਬਦਲਾਂ ਦੀਏ, ਨਿੱਕੀਏ ਬਦਲੀਏ, ਕਿੱਥੇ ਕੁ ਜਾ ਕੇ ਬਰਸੇਂਗੀ ਨੀ, ਅੱਜ ਨੱਚ ਲੈ ਸਵੇਰੇ ਤਰਸੇਂਗੀ ਨੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਖੁੱਲ੍ਹਾ ਖੁੱਲ੍ਹਾ ਕਰ ਲੋ ਬੇੜਾ।
ਬਾਗ ਲਵਾਨੀਆਂ, ਬਗੀਚਾ ਵੀ ਲਵਾਨੀਆਂ, ਵਿੱਚੇ ਲਵਾਵਾਂ ਟਾਹਲੀ ਮੇਰੇ ਹਾਣੀਆਂ, ਉੱਡ ਗਈ ਮੱਥੇ ਦੀ ਲਾਲੀ ਮੇਰੇ ਹਾਣੀਆਂ।
ਹਾਣੀਆਂ, ਉੱਡ ਗਈ ਮੱਥੇ ਲਾਲੀ ਮੇਰੇ ਹਾਣੀਆਂ। ਬਾਗ ਲਵਾਨੀਆਂ, ਬਗੀਚਾ ਵੀ ਲਵਾਨੀਆਂ, ਵਿੱਚੇ ਲਵਾਵਾਂ ਅੰਬ ਮੇਰੇ ਹਾਣੀਆਂ, ਸਰਸੇ ਚੱਲਦਾ ਬੰਬ ਮੇਰੇ ਹਾਣੀਆਂ, ਸਰਸੇ ਚੱਲਦਾ ਬੰਬ ਮੇਰੇ ਹਾਣੀਆਂ, ਸਰਸੇ। ਕੱਟੀਆਂ ਕੱਚ ਦੇ ਗਲਾਸ ਵਿੱਚ ਦੁੱਧ ਦੀਆਂ ਫੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਸੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਸੁੱਟੀਆਂ।
ਮਾਏ ਮੇਰੀਏ ਦੱਸ ਕਿਹਦਾ ਕੱਢਾਂ ਰੁਮਾਲ, ਮਾਏ ਮੇਰੀਏ ਦੱਸ ਕਿਹਦਾ ਕੱਢਾਂ ਰੁਮਾਲ, ਮਾਏ ਮੇਰੀਏ ਦੱਸ।
ਜੱਟੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜਦ ਉਹਦੀ ਆਉਣਗੀਆਂ ਅੱਡੀ ਵੱਜੂ ਤੇ ਧਰਤੀ ਹਿਲਾਉਣਗੀਆਂ ਨੀ, ਅੱਡੀ ਵੱਜੂ ਤੇ ਧਰਤੀ ਹਿਲਾਉਣਗੀਆਂ ਨੀ, ਅੱਡੀ ਵੱਜੂ ਤੇ ਧਰਤੀ ਹਿਲਾਉਣਗੀਆਂ।
ਕਦੇ ਖੇਡ ਵੇ ਮਨਾ ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ,
ਫੇਰ ਵੇ ਮਨਾ।
ਬਾਗ ਵੀ ਲਵਾਨੀ ਆ, ਬਗੀਚਾ ਵੀ ਲਵਾਨੀ ਆ, ਵਿੱਚੇ ਲਵਾਨੀ ਆ ਮਰੂਦ ਕੁੜੀਓ, ਸਾਡੀ ਗਿੱਧੇ ਵਾਲੀ, ਸਾਡੀ ਗਿੱਧੇ ਵਾਲੀ ਪਾਰਟੀ ਮਸ਼ਹੂਰ ਕੁੜੀਓ, ਸਾਡੀ ਗਿੱਧੇ ਵਾਲੀ, ਸਾਡੀ ਗਿੱਧੇ ਵਾਲੀ ਪਾਰਟੀ ਮਸ਼ਹੂਰ ਕੁੜੀਓ,
ਸਾਡੀ ਗਿੱਧੇ ਵਾਲੀ।
ਮੁੰਡਾ ਫਿਰੇ ਨੀ ਸੱਤਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤਰੰਗੀਆਂ, ਤੇਰਾ ਮੇਰਾ ਪਿਆਰ ਤੇਰੀ ਧਰਤੀ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ
ਇਹ ਕੁੱਟੀ ਉੱਚੀ ਲੱਗ ਗਿਆ ਇਹਦੇ।
ਸਾਡੀ ਗਲੀ ਦਾ ਬੜਾ ਸੁਣੇ ਲੈ ਗਿਆ, ਕਹਿੰਦਾ ਬੜੀ ਕਰਾਰੀ, ਚੰਦਰੇ ਨੇ ਹੋਰ ਮੰਗ ਲਈ ਮੈਂ ਕੜਛੀ ਮੁੰਡਾ ਤੇ ਮਾਰੀ, ਚੰਦਰੇ ਨੇ ਹੋਰ ਮੰਗ ਲਈ ਮੈਂ ਕੜਛੀ ਮੁੰਡਾ ਤੇ ਮਾਰੀ।
ਨੀ ਹਰਾ ਪਾਉਣਾ ਨੀ ਚਿੱਟਾ ਰੰਗਾ ਨੀ ਬੜਾ ਸੋਹਣਾ, ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ।
ਹਾਂਜੀ, ਇਸ ਵਕਤ ਅਸੀਂ ਖੜੇ ਹਾਂ ਬਰਨਾਲਾ ਤੀਆਂ ਦੇ ਵਿੱਚ, ਸਾਡੇ ਨਾਲ ਐਮਸੀ ਸਾਹਿਬ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਤੀਆਂ ਨੂੰ ਲੈ ਕੇ ਕੀ ਕਹਿਣਾ। ਹਾਂਜੀ ਐਮਸੀ ਸਾਹਿਬ, ਕੀ ਕਹਿਣਾ ਚਾਹੋਗੇ, ਤੀਆਂ ਚ ਆਏ ਆ ਤੁਸੀਂ?
ਦੇਖੋ, ਬਹੁਤ ਵਧੀਆ ਪ੍ਰੋਗਰਾਮ ਰੱਖਿਆ ਕੰਨਿਆ ਹਾਈ ਸਕੂਲ ਦੇ ਵਿੱਚ ਤੇ ਤੀਆਂ ਦਾ ਪ੍ਰੋਗਰਾਮ ਹਰ ਸਾਲ ਇਹ ਰੱਖਦੇ ਨੇ, ਐਤਕੀ ਵੀ ਰੱਖਿਆ ਤੇ ਬਹੁਤ ਐਤਕੀ ਤੀਆਂ ਦਾ ਜ਼ਿਆਦਾ ਉਤਸ਼ਾਹ ਵਾ, ਕਿਉਂਕਿ ਜੋ ਸਾਡਾ ਯੂਥ ਆ, ਬੱਚੀਆਂ। ਅੱਜ ਅੱਜ ਮੈਂ ਇੱਥੇ ਆ ਕੇ ਇੱਕ ਪ੍ਰੋਗਰਾਮ ਹੋਰ ਦੇਖਿਆ, ਜਿਹੜੀ ਮੇਨ ਚੀਜ਼ ਦੇਖੀ ਵੀ ਇਹਦੇ ਵਿੱਚ ਨਿਰਾ ਯੂਥ ਆ। ਮੈਨੂੰ ਇਹ ਸੀ ਵੀ ਕਿਤੇ ਨਾ ਕਿਤੇ ਕੁੜੀਆਂ ਸਾਡੀਆਂ ਵੀ ਦਿਸ ਨਹੀਂ ਰਹੀਆਂ, ਪਰ ਅੱਜ ਮੈਨੂੰ ਬਹੁਤ ਖੁਸ਼ੀ ਹੋਈ, ਛੋਟੇ ਛੋਟੇ ਬੱਚੇ ਸਾਡੇ ਇੰਨੇ ਵਧੀਆ ਨੇ ਪਾਰਟੀਸਪੇਟ ਕੀਤਾ ਬਹੁਤ ਜ਼ਿਆਦਾ।
ਦਿਨੋਂ ਦਿਨ ਦੁਨੀਆ ਜਿਹੜੀ ਆ ਮਤਲਬ ਸਾਡੇ ਸੱਭਿਆਚਾਰਕ ਨੂੰ ਭੁੱਲ ਰਹੀ ਆ ਨਾ, ਜਿਹੜਾ ਸਾਡਾ ਸੱਭਿਆਚਾਰਕ ਵਿਰਸਾ ਹੈਗਾ, ਅ, ਆਪਾਂ ਘੱਗਰੇ ਦੀ ਗੱਲ ਕਰੀਏ, ਚਰਖਿਆਂ ਦੀ ਗੱਲ ਕਰੀਏ, ਮਧਾਣੀਆਂ ਦੀ ਗੱਲ ਕਰੀਏ, ਉਹ ਅਲੋਪ ਹੋ ਰਿਹਾ।
ਦੇਖੋ, ਇਹ ਸਾਡਾ ਉਪਰਾਲਾ ਇਹੀ ਹੈ ਨਾ, ਆਏ ਸਾਲ ਇਹੀ ਹੁੰਦਾ ਵੀ ਜਿਹੜੀ, ਚਲੋ ਸਾਨੂੰ ਤਾਂ ਪਤਾ ਵੀ ਚਰਖਾ ਕੀ ਆ, ਮਧਾਣੀ ਕੀ ਆ, ਵੀ ਜਿਹੜੇ ਸਾਡੇ ਬੱਚੇ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ, ਘੱਗਰਿਆਂ ਬਾਰੇ ਨਹੀਂ ਪਤਾ। ਸਾਡਾ ਮੇਨ ਮਕਸਦ ਹੀ ਇਹੀ ਆ ਵੀ ਅਸੀਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ, ਆਪਣੇ ਸੱਭਿਆਚਾਰ ਤੋਂ ਜਾਣੂ ਕਰਵਾਈਏ, ਸਾਡੇ ਬੱਚਿਆਂ ਨੂੰ ਪਤਾ ਵੀ ਸਾਡੇ ਪੰਜਾਬ ਦਾ ਸੱਭਿਆਚਾਰ ਕੀ ਆ।
ਕਈ ਪਿੰਡ ਸ਼ਹਿਰ ਐਸੇ ਵੀ ਨੇ ਜਿੱਥੇ ਇਹ ਤੀਆਂ ਤਿਉਹਾਰ ਮਨਾਇਆ ਨਹੀਂ ਜਾਂਦਾ ਨਾ, ਅੱਜ ਵੀ ਮਤਲਬ ਬੱਚੇ ਐਸੇ ਨੇ ਜਿਨ੍ਹਾਂ ਨੂੰ ਇਹ ਮ- ਨਹੀਂ ਦੇਖਣਾ ਮਹਿਸੂਸ ਹੁੰਦਾ, ਕੀ ਕਹਿਣਾ ਚਾਹੋਗੇ ਉਹਨਾਂ ਲਈ ਜੀ?
ਦੇਖੋ, ਮੈਂ ਤਾਂ ਉਹਨਾਂ ਨੂੰ ਇਹ ਗੱਲ ਕਹਿੰਦੀ ਵੀ ਸਾਲ ਬਾਅਦ ਇੱਕ ਤਿਉਹਾਰ ਆਉਂਦਾ ਗਾ, ਜਿਹੜਾ ਇਹ ਕੁੜੀਆਂ ਚਿੜੀਆਂ ਦਾ ਤਿਉਹਾਰ ਹੁੰਦਾ, ਕਿਉਂਕਿ ਸਾਨੂੰ ਅਸੀਂ ਸਾਲ ਦੇ ਵਿੱਚ ਇਹ ਚੀਜ਼ ਨੂੰ ਅਸੀਂ ਉਡੀਕਦੇ ਹਾਂ ਤੇ ਇੱਕ ਉਡੀਕਦੇ ਅਸੀਂ ਸਾਡੇ ਪੇਕਿਆਂ ਤੋਂ ਸੰਧਾਰਾ ਆਊਗਾ, ਸਾਡਾ ਭਾਈ ਆਊਗਾ, ਅਸੀਂ ਚੂੜੀਆਂ ਪਵਾਵਾਂਗੀਆਂ, ਅਸੀਂ ਸਹੇਲੀਆਂ ਇਕੱਠੀਆਂ ਹੋ ਕੇ ਤਰਿੰਜਣਾਂ 'ਚ ਬੈਠਾਂਗੀਆਂ, ਅਸੀਂ ਤੀਆਂ 'ਚ ਜਾਵਾਂਗੀਆਂ। ਇਹ ਮੇਨ ਇੱਕ ਸਾਡਾ ਤਿਉਹਾਰ ਆ ਤੇ ਇਹਨੂੰ ਅਸੀਂ ਉਡੀਕਦੇ ਹਾਂ। ਵੈਸੇ ਜਿਹੜੇ ਊਂ ਤਾਂ ਤਕਰੀਬਨ ਸਾਰੇ ਪਿੰਡਾਂ 'ਚ ਲੱਗਦੇ, ਮੈਂ ਇਹ ਚਾਹੁੰਦੀ ਹਾਂ, ਬੇਨਤੀ ਕਰਦੀ ਹਾਂ ਵੀ ਜੇ ਨਹੀਂ ਵੀ ਲੱਗ ਰਹੀਆਂ ਕਿਸੇ ਪਿੰਡ ਦੇ ਵਿੱਚ ਤੀਆਂ, ਤੇ ਉੱਥੇ ਜ਼ਰੂਰ ਲਵਾਉਣੀਆਂ ਚਾਹੀਦੀਆਂ। ਸਰਪੰਚ ਸਾਹਿਬ ਨੂੰ ਜਾਂ ਉਹਨਾਂ ਦੇ ਮੈਂਬਰਾਂ ਨੂੰ ਇਹ ਜ਼ਿੰਮੇਵਾਰੀ ਜ਼ਰੂਰ ਚੱਕਣੀ ਚਾਹੀਦੀ ਆ, ਜੋ ਸਾਡੇ ਸਹਿਯੋਗ ਦੀ ਲੋੜ ਆ, ਅਸੀਂ ਉਹਨਾਂ ਦੇ ਨਾਲ ਆ।
ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਹੁਣ ਦੀ ਜਨਰੇਸ਼ਨ ਆ ਮੋਬਾਈਲਾਂ ਦੇ ਵਿੱਚ ਜੁੜੀ ਰਹਿੰਦੀ ਹੈ ਨਾ, ਇੱਥੇ ਆ ਕੇ ਹਰ ਕਿਸੇ ਦਾ ਮਾਈਂਡ ਆ ਫਰੈਸ਼ ਹੁੰਦਾ ਹੈਗਾ ਜੀ।
ਬਿਲਕੁਲ ਜੀ, ਇਹ ਮਾਈਂਡ ਫਰੈਸ਼ ਕਰਨ ਲਈ ਤੀਆਂ ਦਾ ਪ੍ਰੋਗਰਾਮ ਆ। ਤੇ ਮੇਨ ਜਿਹੜੀ ਗੱਲ ਆ, ਦੇਖੋ ਮੈਂ ਤੁਹਾਨੂੰ ਦੱਸਦੀ, ਜਿਹੜੀ ਸਾਡੀਆਂ ਬੱਚੀਆਂ ਦੇ ਵਿੱਚ ਉਤਸ਼ਾਹ ਵਾ ਇਹ ਬਹੁਤ ਜ਼ਿਆਦਾ, ਇਹ ਮੋਬਾਈਲਾਂ ਨੂੰ ਹਟ ਕੇ ਆ। ਤੇ ਜਿਹੜੇ ਲੜਕੇ ਉਹ ਜੇ ਜ਼ਰੂਰ ਮੋਬਾਈਲ ਦੇ, ਤੇ ਜੇ ਇਹ ਮੋਬਾਈਲ ਵੀ ਦੇਖਣਗੇ ਉਹਦੇ ਵਿੱਚ ਇਹ ਗਿੱਧਾ ਦੇਖਣਗੀਆਂ। ਤੇ ਮੈਨੂੰ ਇੰਨਾ ਵਿਸ਼ਵਾਸ ਹੈ ਵੀ ਸਾਡੇ ਬੱਚੇ ਆ ਜਿਹੜੇ ਸੱਭਿਆਚਾਰ ਨਾਲ ਬਹੁਤ ਜੁੜ ਰਹੇ ਆ। ਪਹਿਲਾਂ ਥੋੜ੍ਹਾ ਜਿਹਾ ਘੱਟ ਹੋ ਗਿਆ ਸੀਗਾ, ਪਰ ਹੁਣ ਨਹੀਂ, ਹੁਣ ਮੈਨੂੰ ਪੂਰਾ ਮਤਲਬ ਹੈ ਵਿਸ਼ਵਾਸ।
ਠੀਕ ਹੈ ਜੀ, ਤੀਆਂ ਤੁਹਾਨੂੰ ਦਿਖਾਈਆਂ ਨੇ, ਜਿਵੇਂ ਅੱਜ ਤੁਹਾਨੂੰ ਅਸੀਂ ਅ, ਤੀਆਂ ਦਾ ਪ੍ਰੋਗਰਾਮ ਦਿਖਾਇਆ, ਇਸ ਤਰ੍ਹਾਂ ਸਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।